ਹੁੰਦਾ ਰਿਹਾ ਕਿ ਕੀ SKP ਰੈਵੈਂਚਸ ਕੀਤਾ ਗਿਆ ਕਿਨੇ ਕਿਨੇ ਕੰਮ ਲਾਗੂ ਬਸਾਰੇ ਅ ਕੱਲ 11 ਤਰੀਕ ਨੂੰ ਮੋਹਾਲੀ ਦੇ ਵਿੱਚ ਸਟੇਡੀਅਮ ਦੇ ਵਿੱਚ ਇੰਡੀਆ ਅਫਗਾਨਿਸਤਾਨ ਦਾ ਜਿਹੜਾ ਮੈਚ ਹੋਣ ਜਾ ਰਿਹਾ ਹੈ ক্রিকেট ਮੈਚ ਜਿਹੜਾ ਹੈਗਾ T20 ਤੇ ਉਹਦੇ ਰਿਗਾਰਡਿੰਗ ਮੋਹਾਲੀ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਜਿਹੜੇ ਹੈਗੇ ਆ ਉਹ ਕੀਤੇ ਗਏ ਨੇ ਤੇ ਸਾਡੀ 3 ਟਾਇਰ ਸਿਕਿਉਰਿਟੀ ਜਿਹੜੀ ਹੈਗੀ ਇੱਥੇ ਲੱਗੀ ਹੋਈ ਹੈ ਸਟੇਡੀਅਮ ਦੇ ਅੰਦਰ ਵੀ ਸਟੇਡੀਅਮ ਦੇ ਸਰਾਊਂਡਿੰਗ ਵੀ ਤੇ ਜਿਹੜਾ ਹੈਗਾ ਪੂਰੇ ਡਿਸਟ੍ਰਿਕਟ ਜਿਹੜਾ ਹੈਗਾ ਉਨੂੰ ਕਵਰ ਕੀਤਾ ਗਿਆ ਸਾਡੇ ਰੈਗੂਲਰ ਸਿਟੀ ਸੀਲਿੰਗ ਨਾਕਾਬੰਦੀ ਤੇ ਡਿਸਟ੍ਰਿਕਟ ਸੀਲਿੰਗ ਨਾਕਾਬੰਦੀ ਆ ਉਹ ਵੀ ਚੱਲਦੀ ਪਈ ਹੈ ਤੇ ਰੈਗੂਲਰ ਸਾਡੀ ਬੱਸ ਸਟੈਂਡਸ ਦੀਆਂ ਰੇਲਵੇ ਸਟੇਸ਼ਨਸ ਦੀਆਂ ਜਿਹੜੇ ਮਾਰਕੀਟਸ ਦੀਆਂ ਮਾਲਸ ਦੀਆਂ ਰੈਗੂਲਰ ਚੈਕਿੰਗ ਜਿਹੜੀ ਹੈਗੀ ਉਹ ਵੀ ਚੱਲ ਰਹੀ ਹੈ ਤੇ ਕਰੀਬ 2000 ਦੇ ਆਸ-ਪਾਸ ਜਿਹੜਾ ਹੈਗਾ ਸੀ ਫੋਰਸ ਜਿਹੜੀ ਡਿਪਲੋਏ ਕੀਤੀ ਹੈ ਇਨ ਰਿਗਾਰਡਿੰਗ ਇਨਕਲੂਡਿੰਗ ਲਾਂਡ ਔਰ ਕੰਪੋਨੈਂਟ ਤੇ ਸਾਰਾ ਜਿਹੜਾ ਹੈਗਾ ਸਾਨੂੰ ਬਾਹਰੋਂ ਵੀ ਕਾਫੀ ਫੋਰਸ ਜਿਹੜੀ ਹੈਗੀ ਹੈੱਡ ਕੁਆਰਟਰਸ ਤੋਂ ਅਲਾਟ ਕੀਤੀ ਗਈ ਹੈ ਇਨ ਰਿਗਾਰਡਿੰਗ ਵਕ-ਵਕ ਡਿਸਟ੍ਰਿਕ ਤੇ ਪਿਛਲੇ ਕਰੀਬ ਇੱਕ ਹਫਤੇ ਤੋਂ ਰੈਗੂਲਰ ਅਸੀਂ ਜਿਹੜੀ ਚੈਕਿੰਗ ਅਭਿਆਨ ਜਿਹੜਾ ਹੈਗਾ ਉਹ ਚਲਾਇਆ ਹੋਇਆ ਹੈ ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਆਪਣਾ ਪੀਸਫੁਲ ਤਰੀਕੇ ਨਾਲ ਮੈਚ ਦੇਖਣ ਆਨ ਇੰਜੋਏ ਕਰਨ ਮੈਚ ਦੇ ਵਿੱਚ ਤੇ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਜਿਹੜੀ ਪ੍ਰੋਬਲਮ ਹੈ ਉਹ ਨਹੀਂ ਆਨ ਦਿੱਤੀ ਜਾਏਗੀ ਸਾਡਾ ਪ੍ਰੋਪਰ ਬੈਕਰੀਜ਼ਮ ਸੈਟ ਹੈ ਤੁਹਾਨੂੰ ਜਿਹੜੇ ਬੋਰਡਸ ਹੈਗੇ ਸਾਈਨ ਬੋਰਡਸ ਵੀ ਮਿਲਣਗੇ ਕਿ ਤੁਸੀਂ ਕਿਹੜੇ ਗੇਟ ਤੇ ਜਾਣ ਵਾਸਤੇ ਕਿਧਰੋਂ ਜਾਣਾ ਹੈ ਤੇ ਜਿਹੜੇ ਬਿਨਾ ਟਿਕਟ ਵਾਲੇ ਹੈਗੇ ਆ ਕੋਈ ਵੀ ਬੰਦੇ ਹੈਗੇ ਆ ਉਹ ਸਖਤੀ ਨਾਲ ਅਸੀਂ ਬਰੀਫਿੰਗ ਕੀਤੀ ਹੋਈ ਹੈ ਕਿ ਨਾਕਿਆਂ ਤੇ ਉਹਨਾਂ ਰੋਕ ਲਿਆ ਜਾਏਗਾ ਬਿਨਾ ਟਿਕਟ ਤੋਂ ਕੋਈ ਵੀ ਬੰਦਾ ਜਿਹੜਾ ਹੈ ਉਹ ਐਂਟਰ ਨਹੀਂ ਕੀ ਕਰਨ ਦਿੱਤਾ ਜਾਏਗਾ ਰੂਟ پلان ਕੀ ਕੀਤਾ ਜਾ ਕਿਉਂਕਿ ਬਹੁਤ ਸਾਰੇ ਲੋਕ ਇੱਥੇ ਜਿਹੜੇ ਲੁੱਕ ਰਹਿਣ ਵਾਲੇ ਨੇ ਉਹਨਾਂ ਦੇ ਲਈ ਜਾਂ ਜਿਹੜੇ ਔਰੋਂ ਗੱਟੀਆਂ ਹੋਣ ਉਹਨਾਂ ਨੂੰ ਪ੍ਰੈਸ ਨੋਟ ਦੇ ਮਾਧਿਅਮ ਤੋਂ ਇੱਕ ਵੱਖਰਾ ਜਿਹੜਾ ਰੂਟ ਪਲਾਨ ਹੈਗਾ ਉਹ ਅਸੀਂ ਸ਼ੇਅਰ ਕਰ ਦਾਂਗੇ ਜਿਹੜਾ ਕੋਈ ਡਾਇਵਰਸ਼ਨ ਪਲਾਨ ਜਿਹੜਾ ਹੈਗਾ ਉਹ ਵੀ ਸ਼ੇਅਰ ਕਰ ਦਾਂਗੇ ਤਾ ਬਲਕਿ ਜਿਹੜਾ ਜਿਹੜੇ ਮੈਚ ਨਾਲ ਨਹੀਂ ਸੰਬੰਧ ਰੱਖਦੇ ਨੇ ਤੇ ਵੈਸੇ ਰੂਟੀਨ ਚਾਣਾ ਚਾਹੁੰਦੇ ਆ ਕਿਉਂਕਿ ਕੱਲ ਵੈਸੇ ਚਲੋ ਈਵਨਿੰਗ ਦਾ ਮੈਚ ਹੈ ਵਰਕਿੰਗ ਡੇ ਵੀ ਹੈ ਤਾਂ ਤਾਂ ਇਸ ਜਿਹੜਾ ਮੈਚ ਜਿਹੜਾ ਸਟੇਡੀਅਮ ਦੇ ਆਸ-ਪਾਸ ਵਾਲਾ ਏਰੀਆ ਹੈ ਉਹਨੂੰ ਅਵੋਇਡ ਕਰਨ ਕਿਉਂਕਿ ਥੋੜੀ-ਬਹੁਤੀ ਟ੍ਰੈਫਿਕ ਦੀ ਪ੍ਰੋਬਲਮ ਤਾਂ ਉੱਥੇ ਹੁੰਦੀ ਹੈ ਕਿਉਂਕਿ ਰਸ਼ ਕਾਫੀ ਹੋ ਜਾਂਦਾ ਤਾਂ ਇਸ ਕਰਕੇ ਹੋਰ ਟ੍ਰੈਫਿਕ ਜਿਹੜਾ ਹੈਗਾ ਅਵੋਇਡ ਕਰਨ ਬਾਕੀ ਡਿਟੇਲ ਡਾਇਵਰਜਨ ਪਲਾਨ ਜਿਹੜਾ ਹੈਗਾ ਅਸੀਂ ਸੈਪਰੇਟਲੀ ਰੈਸਟੋਰੈਂਟ ਨਹੀਂ ਰਿਲੀਜ਼ ਕਰਾਂਗੇ ਸੀਸੀਟੀਵੀ ਕੈਮਰਸ ਕਰਾਉਗੇ ਸੌਖੇ ਲਈ ਸੀਸੀਟੀਵੀ ਕੈਮਰਾ ਸਟੇਡੀਅਮ ਦੇ ਅੰਦਰ ਵੀ ਬਾਹਰ ਵੀ ਸਰਾਊਂਡਿੰਗ ਏਰੀਆਜ਼ ਤੇ ਪਾਰਕਿੰਗ ਸਾਰੇ ਕਿਤੇ ਐਕਸਟੈਂਸਿਵ ਕਵਰੇਜ ਜਿਹੜੀ ਸੀਸੀਟੀਵੀ ਕੈਮਰਸ ਤੋਂ ਅਸੀਂ ਕਰਾਈ ਹੋਈ ਹੈ ਸਰ ਇੱਕ ਪਿਛਲੇ ਕਾਫੀ ਮੈਚ ਦੇ ਦੇਖਣਾ ਹੁੰਦਾ ਕਿ ਜਿਵੇਂ ਬਲੈਕ ਮਾਰਕੀਟਿੰਗ ਹੁੰਦੀ ਹੈ ਟਿਕਟਸ ਨੂੰ ਲੈ ਕੇ ਜਿਹੜਾ ਹੁਣ ਵੀ ਉਹਦਾ ਸੇਲ ਸੋਲਡ ਆਊਟ ਦੇ ਲਾਫਟ ਤੇ ਉਹਨਾਂ ਨੂੰ ਰੋਕਣ ਦੀ ਵੀ ਆਪਣੀ ਜੀ ਪ੍ਰੋਬਲਮ ਕਿਥੀ ਨਹੀਂ ਬਿਲਕੁਲ ਜੀ ਜਿਵੇਂ ਕਿ ਆਪਾਂ ਸਾਰੇ ਜਾਣਦੇ ਹੀ ਹੈ ਕਿ ਜਿਹੜਾ ਇਹ ਬਲੈਕ ਮਾਰਕੀਟਿੰਗ ਜਿਹੜੀ ਟਿਕਟ ਟਿਕਟ ਦੀ ਹੈਗੀ ਹੈ ਇਟ ਇਜ਼ ਐਨ ਆ ਤਾਂ ਮੈਂ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹੁੰਗਾ ਕਿ ਇਹ ਬਲੈਕ ਥੀਰੀ ਟਿਕਟ ਹੈ ਉਹ ਨਾ ਖਰੀਦਣ ਤੇ ਜਿਹੜੇ ਬਲੈਕ ਦੇ ਟਿਕਟ ਵੇਚਣ ਵਾਲਿਆ ਹੈ ਉਹਨਾਂ ਦੇ ਖਿਲਾਫ ਵੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ